ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਹੈਗਾ ਜੀ ਬੁੱਧਵਾਰ ਦਾ ਦਿਨ ਤੇ ਮੇਲਾ ਆਪਣਾ ਕੱਲ੍ਹ ਸਮਾਪਤ ਹੋ ਗਿਆ ਸੀਗਾ। ਬਹੁਤ ਵਧੀਆ ਮੇਲਾ ਲੰਘਿਆ, ਸੁੱਖ ਸ਼ਾਂਤੀ ਨਾਲ ਮੇਲਾ ਸਮਾਪਤ ਹੋ ਗਿਆ ਤੇ ਸਭ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ ਮੇਲਾ ਬਹੁਤ ਵਧੀਆ ਜੀ ਲੰਘਿਆ। ਤੇ ਅੱਜ ਹੈਗਾ ਮਤਲਬ ਮੇਲੇ ਤੋਂ ਅਗਲਾ ਦਿਨ। ਵੈਸੇ ਤਾਂ ਅਗਲੇ ਦਿਨ ਵੀ ਆਪਣੇ ਪਿੰਡ ਦੁਕਾਨਾਂ ਹੁੰਦੀਆਂ ਨੇ ਹੈ ਨਾ, ਅਗਲੇ ਦਿਨ ਵੀ ਘੁੰਮਣ ਜਾਂਦੇ ਨੇ ਤੇ ਪਰ ਜਿਹਨੇ ਜਾਣਾ ਹੁੰਦਾ ਚਲੇ ਜਾਂਦੇ ਨੇ, ਪਰ ਮੈਂ ਨਹੀਂ ਗਈ ਹੈਗੀ ਕਿਉਂਕਿ ਜੀ ਥਕੇਵਾਂ ਹੋ ਗਿਆ ਇੰਨਾ ਜ਼ਿਆਦਾ, ਸਰੀਰ ਦਰਦ ਕਰ ਲਿਆ, ਲੱਤਾਂ ਦੁਖ ਰਹੀਆਂ ਨੇ ਹੈ ਨਾ, ਭੱਜ ਨੱਠ ਹੋ ਜਾਂਦੀ ਆ। ਮੇਲੇ ਤੋਂ ਪਹਿਲਾਂ ਦੇ ਭੱਜੇ ਫਿਰਦੇ ਆ ਤੇ ਫਿਰ ਮੇਲੇ ਦੇ ਵਿੱਚ ਹੋ ਗਈ ਤੇ ਅੱਖਾਂ ਦੇ ਵਿੱਚ ਵੀ ਨੀਂਦ ਰੜਕੀ ਜਾਂਦੀ ਹੈ। ਹੁਣ ਮੈਂ ਬਸ ਕੰਮ ਕਾਰ ਜੀ ਸਵੇਰ ਦੇ ਨਿਬੇੜੇ ਸੀਗੇ, ਹੁਣ ਫਿਰ ਮੈਂ ਕਿਹਾ ਵੀ ਹੁਣ ਤਾਂ ਆਰਾਮ ਕਰਦੇ ਹਾਂ ਤੇ ਪਈ ਸੀਗੀ, ਮੈਂ ਕਿਹਾ ਵੀ ਚੱਲ ਪੈਂਦੇ ਹਾਂ। ਤੇ ਜਦੋਂ ਮਾੜੀ ਜਿਹੀ ਅੱਖ ਲੱਗਣ ਲੱਗੀ, ਇੰਨੀ ਠੰਡੀ ਹਵਾ ਆਉਣ ਲੱਗ ਗਈ, ਮੈਂ ਕਿਹਾ ਲੈ ਵੀ ਮੀਂਹ ਆ ਗਿਆ ਹੈ ਨਾ। ਫਟਾਫਟ ਟਾਕੀਆਂ ਜਿਹੀ ਵੱਜਣ ਲੱਗ ਗਈਆਂ, ਠੰਡੀ ਹਵਾ ਆਉਣ ਲੱਗ ਗਈ। ਜਦ ਬਾਹਰ ਆ ਕੇ ਦੇਖਿਆ ਬੱਦਲ ਵਗੈਰਾ ਹੋਇਆ ਪਿਆ, ਦੇਖੋ ਮੇਰੇ ਮਗਰ ਸਾਰੇ ਪਾਸੇ ਬੱਦਲ ਹੀ ਬੱਦਲ ਹੋਇਆ ਪਿਆ ਹੈ ਤੇ ਬਹੁਤ ਜ਼ਿਆਦਾ, ਤੇ ਕਣੀਆਂ ਵੀ ਗਿਰਨ ਲੱਗ ਗਈਆਂ ਮੋਟੀਆਂ ਮੋਟੀਆਂ। ਇੰਨਾ ਵਧੀਆ ਠੰਡਾ ਮੌਸਮ ਹੋਇਆ ਪਿਆ, ਹਵਾ ਚੱਲ ਰਹੀ ਆ ਜੀ ਹੈ ਨਾ, ਪਰਮਾਤਮਾ ਨੇ ਪੂਰਾ ਸਾਥ ਦੇ ਦਿੱਤਾ ਤੇ ਮੇਲਾ ਆਪਣਾ ਬਹੁਤ ਵਧੀਆ ਐਨ ਸੁੱਕੇ 'ਚ ਲੰਘਿਆ, ਸੁੱਖ ਪੱਕੇ 'ਚ ਹੈ ਨਾ। ਕੋਈ ਮਤਲਬ ਕਣੀ ਕੱਲ੍ਹ ਆਈ ਤਾਂ ਸੀਗੀ ਸ਼ਾਮ ਨੂੰ, ਫਿਰ ਹਟ ਗਿਆ ਸੀਗਾ, ਸਿਰਫ ਇੱਕ ਮਿੰਟ ਪਈ ਸੀਗੀ ਉਹ, ਉਹ ਕਣੀਆਂ ਨਹੀਂ ਸੀਗੀਆਂ ਕੁਛ ਵੀ। ਤੇ ਹੁਣ ਆਇਆ ਮੀਂਹ, ਦੇਖੋ ਹੁਣ ਕਿੰਨਾ ਕੁ ਚਿਰ ਪੈਂਦਾ ਹੈ। ਤੇ ਹੁਣ ਮੀਂਹ ਪੈ ਰਿਹਾ, ਮਤਲਬ ਮੋਟੇ ਮੋਟੇ ਕਣੀਆਂ ਗਿਰਨ ਲੱਗ ਗਈਆਂ। ਚੱਲਦੀ ਹਾਂ, ਮਿੰਜਾ ਬਾਹਰ ਖੜ੍ਹਾ, ਇਹਨੂੰ ਅੰਦਰ ਕਰ ਦਈਏ ਤੇ ਬਾਕੀ ਹੋਰ ਕੰਮ ਕਰਾਂਗੇ। ਅੱਜ ਕੱਪੜੇ ਤਾਂ ਸ਼ਾਇਦ ਧੋ ਨਹੀਂ ਹੁੰਦੇ ਹੈਗੇ ਕਿਉਂਕਿ ਜੀ ਬੱਦਲ ਆ ਗਿਆ। ਜੇ ਬੱਦਲ ਲੰਘ ਗਿਆ, ਮੀਂਹ ਹਟ ਗਿਆ, ਫਿਰ ਆਪਾਂ ਕੱਪੜੇ ਧੋ ਦਾਂਗੇ। ਕੱਪੜੇ ਕਾਫੀ ਹੋ ਗਏ ਧੋਣ ਵਾਲੇ, 2-3 ਦਿਨ ਹੋ ਗਏ ਧੋਤੇ ਨਹੀਂ ਗੇ ਤੇ ਇਕੱਠੇ ਹੋਏ ਪਏ ਨੇ। ਨਵੇਂ ਤਾਂ ਚੱਲ ਨਹੀਂ ਧੋ ਹੋਣੇ ਹੈਗੇ, ਡੇਲੀ ਵਾਲੇ ਧੋ ਲਾਂਗੇ ਹੈ ਨਾ, ਫਿਰ ਉਹ ਤਾਂ ਚਾਹੀਦੇ ਨੇ ਰੋਜ਼ ਪਾਉਣ ਨੂੰ। ਦੇਖ ਲਾਂਗੇ ਜੇ ਹਟ ਗਿਆ ਉਹ ਧੋ ਲਾਂਗੇ। ਤੇ ਹਵਾ ਇੰਨੀ ਸੋਹਣੀ ਲੱਗ ਰਹੀ ਹੈ, ਠੰਡੀ ਠਾਰ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਬਾਬਾ ਸੁੰਦਰ ਦਾਸ ਜੀ ਨੇ ਪੂਰਾ ਸਾਥ ਦਿੱਤਾ, ਐਨ ਪੂਰੇ ਵਧੀਆ ਦਿਨ ਲੰਘੇ ਆਪਣੇ ਮੇਲੇ ਦੇ ਤੇ ਬਹੁਤ ਵਧੀਆ ਮੌਸਮ ਬਹੁਤ ਵਧੀਆ ਹੋਇਆ ਪਿਆ। ਦਿਖਾਵਾਂ ਤੁਹਾਨੂੰ ਝੋਨਾ ਕਿਵੇਂ ਹਿੱਲ ਰਿਹਾ, ਝੋਨਾ ਕਿੱਦਾਂ ਹਿੱਲ ਰਿਹਾ, ਬੱਦਲ ਹੋਇਆ ਪਿਆ। ਤੇ ਬੱਚਿਆਂ ਨੂੰ ਹੋ ਗਈ ਛੁੱਟੀ, ਪਲੱਸ 2 ਵਾਲਿਆਂ ਨੂੰ, ਜਾ ਰਹੇ ਨੇ ਘਰਾਂ ਨੂੰ, ਕੁੜੀਆਂ ਖੜੀਆਂ ਨੇ ਵੀ ਫਟਾਫਟ ਲੰਘ ਜੋ, ਮੀਂਹ ਆ ਗਿਆ ਕਿੰਨਾ।
ਭਿੱਜਣਗੀਆਂ ਰਾਹ 'ਚ। ਤੇ ਬਾਕੀ ਸਾਰੀਆਂ ਦੁਕਾਨਾਂ ਰਾਤ ਚਲੇ ਗਈਆਂ ਸੀਗੀਆਂ ਇੱਥੋਂ, ਰਾਤੋਂ ਰਾਤ ਲੈ ਜਾਂਦੇ ਨੇ। ਤੇ ਬਸ ਹੁਣ ਗਰਾਊਂਡ ਆਪਣਾ ਵਿਹਲਾ ਹੋ ਗਿਆ, ਸਭ ਚਲੇ ਗਏ ਆਪੋ ਆਪਣੇ ਘਰਾਂ ਨੂੰ। ਜਿਹੜੀ ਇੱਕ ਅੱਧੀ ਦੁਕਾਨ ਰਹਿੰਦੀ ਸੀ, ਉਹ ਸਵੇਰੇ ਚਲੇ ਗਈ, ਬਾਕੀ ਪਿੰਡ 'ਚ ਹੈਗੀਆਂ ਨੇ ਹਾਲੇ। ਤੇ ਹੁਣ ਇਕੱਠਾ ਕਰਨਾ ਅਗਲੇ ਨੇ ਸਮਾਨ, ਬੱਦਲ ਨੂੰ ਦੇਖ ਕੇ, ਜਿਹੜੇ ਹਿਸਾਬ ਨਾਲ ਮੀਂਹ ਆ ਗਿਆ। ਤੇ ਦੇਖੋ ਝੋਨਾ ਕਿਵੇਂ ਹਿੱਲ ਰਿਹਾ ਹਵਾ ਦੇ ਨਾਲ, ਵਧੀਆ ਲੱਗਦਾ, ਠੰਡਾ ਠੰਡਾ ਮੌਸਮ। ਤੇ ਹੁਣ ਆਪਣੇ ਆਊਗਾ ਇੱਧਰ ਕੋਟ ਦਾ ਮੇਲਾ। ਇੱਥੋਂ ਮੇਲਾ, ਆਪਣੇ ਮੇਲਾ ਖਤਮ ਹੁੰਦੇ ਸਾਰ ਕੋਟ ਦਾ ਮੇਲਾ ਆ ਜਾਂਦਾ, ਉੱਥੇ ਭਰੂਗਾ ਹੁਣ, ਬਹੁਤ ਭਾਰੀ ਮੇਲਾ ਲੱਗਦਾ ਕੋਟ ਦੇ ਵਿੱਚ ਵੀ। ਤੇ ਹਾਲੇ ਆਪਣੀ ਝੋਟੀ ਨਹੀਂ ਸੂਈ ਹੈਗੀ, ਉਹ ਵੀ ਚਲੋ ਵਧੀਆ ਦਿਨ, ਮੈਂ ਕਹਿੰਦੀ ਸੀ ਵੀ ਦਿਨ ਨਿੱਘ ਜਾਣ ਉਹਦੇ, ਚਲੋ ਉਹਦੇ ਵੀ ਦਿਨ ਨਿੱਘ ਗਏ ਵਧੀਆ, ਤੇ ਉਹ ਵੀ ਨਹੀਂ ਸੂਈ ਹੈਗੀ। ਦੇਖਦੇ ਅੱਜ ਕੱਲ੍ਹ ਸ਼ਾਇਦ ਰਾਤ ਨੂੰ ਸੂ ਪਵੇ ਜਾਂ ਦੇਖੋ ਕਦ ਸੂੰਦੀ ਹੈ। ਮਿੰਜਾ ਕਰ ਦਈਏ ਅੰਦਰ ਆਪਾਂ, ਤੇ ਬਾਕੀ ਫੇਰ ਮਿਲਾਂਗੇ ਤੁਹਾਨੂੰ, ਦੇਖਦੇ ਆ ਕੀ ਕੁਛ ਕਰਦੇ ਆ।
ਹਾਂਜੀ, ਇਹ ਉਸੇ ਦਿਨ ਦੀ ਵੀਡੀਓ ਆ। 2:30 ਵਜੇ ਜਾ ਕੇ ਝੋਟੀ ਆਪਣੀ ਸੂ ਪਈ ਸੀਗੀ ਤੇ ਆਪਾਂ ਨੇ ਇੱਥੇ ਧਰਿਆ ਹੋਇਆ ਕਾੜ੍ਹਾ ਰਿੱਝਣਾ, ਤੇ ਮੀਂਹ ਵੀ ਪੈ ਗਿਆ ਸੀ ਉਧਰ, ਝੋਟੀ ਵੀ ਸੂ ਪਈ ਸੀ, ਦੋਏ ਕੰਮ ਇਕੱਠੇ ਹੋ ਗਏ ਸੀਗੇ।
ਹਾਂਜੀ, ਮੀਂਹ ਦੇਖੋ ਕਿੰਨਾ ਜ਼ਿਆਦਾ ਪੈ ਗਿਆ ਆਪਣੇ, ਹਾਲੇ ਵੀ ਪੈ ਰਿਹਾ, ਕਾਫੀ ਮੀਂਹ ਪੈ ਰਿਹਾ ਹਾਲੇ ਵੀ ਕਿਣਮਿਣ ਜੀ। ਤੇ ਆਹ ਦੇਖੋ ਕਿੱਥੇ ਫਿਰਦੀ ਆ। ਮੀਂਹ ਵੀ ਬਾਅਦ ਚ ਆਇਆ ਆਪਣਾ ਮੇਲਾ ਲੰਘੇ ਤੋਂ ਬਾਅਦ, ਤੇ ਆਪਣੇ ਨਿਊ ਮਹਿਮਾਨ ਵੀ ਮੇਲਾ ਲੰਘੇ ਤੋਂ ਬਾਅਦ ਹੀ ਆਇਆ। ਦਿਖਾਉਂਦੇ ਹਾਂ। ਆਪਣਾ ਨਿਊ ਫੈਮਿਲੀ ਮੈਂਬਰ ਆ ਗਿਆ। ਦੇਖੋ, ਗਿੱਲਾ ਹੋ ਗਿਆ, ਸਗੋਂ ਮੀਂਹ ਪੈਂਦੇ ਚ ਆਇਆ ਅੱਜ। ਤੇ 3 ਵੱਜ ਗਏ, 2:30 ਵਜੇ ਸੂਈ ਸੀਗੀ ਇਹ। ਆਪਣੀ ਝੋਟੀ ਗਈ ਆ ਸੂ। ਵਧੀਆ ਨੇ ਝੋਟਾ, ਵਧੀਆ ਨੇ ਮੇਲਾ ਲੰਘਾਤਾ ਝੋਟੀ ਨੇ ਆਪਣੀ ਨੇ, ਤੇ ਹੁਣ ਸੂਈ ਆ। ਤੇ ਇਹ ਆ ਗਿਆ ਜੀ ਆਪਣਾ ਨਿਊ ਫੈਮਿਲੀ ਮੈਂਬਰ। ਹਾਂ, ਕੀ? ਹਾਲੇ ਥੋੜ੍ਹਾ ਚੁੰਘਾਉਣਾ, ਮਾੜਾ ਹੋ ਲੈਣ ਦੇ, ਖੜ੍ਹਾ ਹੋਣ ਲੱਗ ਜਾਣ ਦੇ। ਤੇ ਇਹ ਆ ਜੀ ਆਪਣਾ ਅੱਜ ਕੱਟਾ ਦਿੱਤਾ ਝੋਟੀ ਨੇ ਆਪਣੀ ਨੇ। ਹਾਂ। ਅੱਜ ਹੈਗਾ ਬੁੱਧਵਾਰ ਹੈ ਨਾ, ਬੁੱਧੂ ਹੈ, ਬੁੱਧੂ, ਬੁੱਧੂ ਆ ਗਿਆ।
ਹਾਂਜੀ, ਇੱਥੇ ਸਹਿਬਪ੍ਰੀਤ ਦਾ ਪਾਪਾ ਮੈਨੂੰ ਕਹਿ ਰਿਹਾ ਸੀਗਾ ਵੀ ਝੋਟੀ ਨੂੰ ਚੁੰਘਾ ਦੇ ਕੱਟੇ ਨੂੰ, ਪਰ ਮੈਂ ਕਹਿ ਰਹੀ ਸੀ ਵੀ ਨਹੀਂ, ਹਾਲੇ ਜਿੰਨਾ ਚਿਰ ਇਹ ਮਤਲਬ ਆਪਦੇ ਪੈਰਾਂ 'ਤੇ ਨਹੀਂ ਖੜ੍ਹਾ ਜਿਹਾ ਹੋਣ ਲੱਗਦਾ ਵੀ ਓਨਾ ਚਿਰ ਨਹੀਂ ਚੁੰਘਾਉਂਦੇ ਹੈਗੇ। ਕਿਉਂਕਿ ਜੀ ਬਹੁਤ ਔਖੇ ਨੇ ਜੋ ਪਹਿਲਾਂ ਪਹਿਲਾਂ ਨਾ ਚੁੰਘਾਉਣੇ ਇਹ, ਤੇ ਇੱਕ ਤਾਂ ਖੜ੍ਹਾ ਨਹੀਂ ਹੁੰਦਾ ਹੈਗਾ ਹਾਲੇ ਇਹਨੂੰ, ਤੇ ਫਿਰ ਬਹੁਤ ਖਿੱਚ ਧੂਹ ਕਰਨੀ ਪੈਂਦੀ ਹੈ। ਇੱਕ ਤਗੜਾ ਬਹੁਤ ਆ ਕੱਟਾ ਆਪਣਾ, ਤੇ ਬਹੁਤ ਖੁਰਾਕ ਲੱਗ ਗਈ ਇਹਨੂੰ, ਤਕੜਾ ਕਾਫੀ ਆ। ਚੁੰਘਾ ਆਪਾਂ ਦਿੰਦੇ ਹੁੰਦੇ ਹਾਂ ਪਹਿਲਾਂ ਹੀ। ਦੇਖੋ ਲੱਤਾਂ ਕਿਵੇਂ ਪਿੱਛੇ ਨੂੰ ਕਰ ਲਈਆਂ ਨੇ। ਤੇ ਚੁੰਘਾਉਣ ਨਾਲ ਇੱਦਾਂ ਵੀ ਜੇਰ ਛੇਤੀ ਪੈ ਜਾਂਦੀ ਆ। ਤੇ ਜਦੋਂ ਮਤਲਬ ਇਹ ਖੜ੍ਹਨ ਜਿਹੇ ਲੱਗ ਗਿਆ, ਫਿਰ ਉਦੋਂ ਆਪਾਂ ਇਹਨੂੰ ਚੁੰਘਾ ਦਾਂਗੇ ਤੇ ਇਹਦੇ ਪਾਵਾਂਗੇ ਇੱਕ ਰੱਸੀ ਹੁਣ ਆਪਾਂ। ਤੇ ਸਾਰਿਆਂ ਨਾਲੋਂ ਪਹਿਲਾਂ ਨਾ ਹਾਲੇ ਥੋੜ੍ਹੇ ਚਿਰ ਹੋਇਆ ਸੂਈ ਨੂੰ, ਤੇ ਗੁੜ ਦੇ ਦਾਂਗੇ ਝੋਟੀ ਨੂੰ ਵੀ। ਤੇ ਕਾੜ੍ਹਾ ਮੇਰਾ ਧਰਿਆ ਹੋਇਆ ਸੀਗਾ, ਤੇ ਥੋੜ੍ਹਾ ਜਿਹਾ ਗੁੜ ਨਾ ਆਪਾਂ ਲਾਵਾਂਗੇ ਕੱਟੇ ਦੇ ਮੂੰਹ ਦੇ ਵਿੱਚ, ਉਹਦੀਆਂ ਜਾਬਾਂ ਦੇ ਵਿੱਚ, ਜਾਬਾਂ ਜਿਹੜੀਆਂ ਹੁੰਦੀਆਂ ਨੇ ਨਾ ਅੰਦਰ, ਉੱਥੇ ਲਾ ਦਾਂਗੇ, ਤਾਂ ਜੋ ਹੈ ਨਾ ਫਿਰ ਇਹ ਚੁੰਘ ਲੈਂਦਾ ਸੌਖਾ ਕਟਰੂ, ਮਤਲਬ ਚੁੰਘਣ ਲੱਗ ਜਾਂਦਾ ਗੁੜ ਲਾਉਣ ਨਾਲ। ਤੇ ਆਪਾਂ ਸਾਰੇ ਹੀ ਇਹਦੇ ਥੋੜ੍ਹਾ ਥੋੜ੍ਹਾ ਮਲ ਦਾਂਗੇ ਅੰਦਰ, ਫਿਰ ਮਿੱਠਾ ਜਿਹਾ ਹੋ ਜੂ ਇਹਦਾ ਮੂੰਹ। ਤੇ ਪਾਵਾਂਗੇ ਇਹਦੇ ਰੱਸੀ।
ਹਾਂਜੀ, ਹਲੇ ਜੇਰ ਆਪਣੀ ਮੈਂਸ ਦੀ ਪਈ ਨੀ ਗੀ, ਸ਼ਾਮ ਹੋ ਚੁੱਕੀ ਆ। ਬਸ ਇੰਨੀ ਕੁ ਤੁਰੀ ਆ, ਹਲੇ ਤੁਰੀ ਨੀ ਗੀ। 6, ਪਤਾ ਨਹੀਂ 6 ਵੱਜ ਗਏ, ਪਤਾ ਨਹੀਂ 6:30। ਤੇ ਧਾਰ ਮੈਂ ਚੋਤੀ, ਇਹ ਬੈਠੀ ਨੀ ਗੀ, ਜੇ ਬੈਠੂਗੀ ਤਾਂ ਤਾਂ ਜੇਰ ਪਊਗੀ। ਗੋਹਾ ਇਕੱਠਾ ਕਰਤਾ ਮੈਂ ਸੁੰਬਰ ਕੇ ਤੇ ਇਹਨਾਂ ਥੱਲੇ ਸਾਫ਼ ਕਰਤਾ। ਪੱਖੇ ਆਪਾਂ ਨੇ ਲਾਏ ਨੀ ਗੇ, ਕਿਉਂਕਿ ਜੀ ਮੀਂਹ ਪਿਆ ਹੋਇਆ ਹੈ ਤੇ ਮੈਂਸ ਸੂਈ ਆ, ਫਿਰ ਤਾਂ ਕਰਕੇ ਪੱਖੇ ਨਹੀਂ ਲਾਏ ਹੈਗੇ। ਕਈ ਵਾਰ ਡੰਗਰ ਬਿਮਾਰ ਹੋ ਜਾਂਦਾ। ਤੇ ਇਹ ਪੱਲੜ ਲਾਤਾ ਸੀਗਾ ਜਦੋਂ ਮੀਂਹ ਪੈਂਦਾ ਸੀਗਾ, ਫਿਰ ਫਟਾਫਟ ਲਾਇਆ ਵੀ ਇੱਧਰੋਂ ਹਵਾ ਨਾ ਆ ਜਾਵੇ ਠੰਡੀ, ਫਿਰ ਕਈ ਵਾਰ ਡੰਗਰ ਬਿਮਾਰ ਹੋ ਜਾਂਦਾ। ਤੇ ਆਹ ਬੈਠਾ ਆਪਣਾ ਬੁੱਧੂ, ਅੱਜ ਬੁੱਧਵਾਰ ਹੈ ਨਾ, ਬੁੱਧੂ ਸਿੰਘ ਰੱਖ ਦੇਣਾ, ਬੁੱਧੂ ਰਾਮ ਕਿਹਾ ਕਰਾਂਗੇ ਇਹਨੂੰ। ਤੇ ਵੈਸੇ ਇਹਨਾਂ ਦੂਸਰੇ ਡੰਗਰਾਂ ਨੂੰ ਔਖਾ, ਪੱਖਿਆਂ ਤੋਂ ਬਗੈਰ ਖੜ੍ਹਨਾ ਔਖਾ ਮੰਨਦੇ ਆ, ਪੱਖਿਆਂ ਨਾਲ ਖੜ੍ਹਦੇ ਨੇ। ਪਰ ਹੁਣ ਕੀ ਕਰੀਏ ਹੈ ਨਾ, ਮੈਂਸ ਕਰਕੇ ਬੰਦ ਕਰਨੇ ਪਏ ਨੇ ਝੋਟੀ ਕਰਕੇ। ਤੇ ਮੈਂ ਕਹਿੰਦੀ ਵੀ ਬਹਿ ਜਵੇ, ਬਹਿ ਕੇ ਤਾਂ ਜੇਰ ਤੁਰਨੀ ਆ, ਬਹਿੰਦੀ ਓ ਨੀ ਗੀ, ਐਵੇਂ ਗੇੜੇ ਕੱਢੀ ਜਾਂਦੀ ਹੈ ਬਸ, ਗੇੜੇ ਤੇ ਗੇੜੇ ਕੱਢੀ ਜਾਂਦੀ ਹੈ। ਤੇ ਮੈਂ ਧੂਣੀ ਲਾਈ ਸੀਗੀ, ਧੂਣੀ ਸ਼ਾਇਦ ਮਘੀ ਨੀ ਗੀ, ਸੀਖਾਂ ਡੱਬੀ ਮੁੱਕ ਗਈ। ਹੁਣ ਮੈਨੂੰ ਜਾ ਕੇ ਉੱਤੋਂ ਲੈ ਕੇ ਆਉਣੇ ਪੈਣੇ, ਪਹਿਲਾਂ ਸੀਖਾਂ ਡੱਬੀ ਲੈ ਕੇ ਆਉਣੀ ਆ ਤੇ ਫੇਰ ਧੂਣੀ ਦੁਬਾਰਾ ਲਾਉਣੀ ਆ। ਬਹਿ ਜਾ ਭਾਈ, ਹੋਰ ਕਿਤੇ ਰਾਤ ਨੂੰ ਜਗਰਾਤਾ ਕਰਾਵੇਂ। ਤੇ ਆਪਾਂ ਨੇ ਬਸ ਹੈ ਨਾ ਕੱਟੇ ਨੂੰ ਚੁੰਘਾਤਾ ਤੇ ਇੰਨਾ ਕੁ ਦੁੱਧ ਚੋਇਆ ਏ। ਤੇ ਇਹ ਨਾ ਆਪਾਂ ਸਾਰਿਆਂ ਨਾਲੋਂ ਪਹਿਲਾਂ ਖੂਹੀ 'ਚ ਪਾਉਂਦੇ ਹੁੰਦੇ ਹਾਂ। ਜਿਹੜਾ ਨਾ ਆਪਾਂ ਪਹਿਲਾਂ ਦੁੱਧ ਚੋਂਦੇ ਹੁੰਦੇ ਹਾਂ, ਇਹ ਆਪਾਂ ਇਹਦੇ ਵਿੱਚ ਮਿੱਠਾ ਤੇ ਚੌਲ ਪਾ ਕੇ ਖੂਹੀ ਦੇ ਵਿੱਚ ਪਾ ਦਾਂਗੇ, ਮਤਲਬ ਖਵਾਜੇ ਦੇ ਵਿੱਚ ਪਾਉਂਦੇ ਹੁੰਦੇ ਹਾਂ। ਇਹਦਾ ਆਪਾਂ ਮੱਥਾ ਟੇਕ ਦਾਂਗੇ ਹੈ ਨਾ ਖਵਾਜੇ ਦੇ ਵਿੱਚ। ਬਾਕੀ ਹੋਰ ਨਹੀਂ ਕਿਤੇ ਵੀ ਪਾਉਂਦੇ ਹੈਗੇ। ਹੋਰ ਫਿਰ ਆਪਾਂ ਬਾਅਦ 'ਚ ਕੱਲ੍ਹ ਨੂੰ ਉਹ ਬਣਾਵਾਂਗੇ ਬੋਹਲੀ। ਤੇ ਅੱਜ ਤਾਂ ਸਿਰਫ ਖਵਾਜੇ ਦੇ ਵਿੱਚ ਪਾਵਾਂਗੇ। ਇੰਨਾ ਕੁ ਚੋਇਆ ਆਪਾਂ ਨੇ, ਬਾਕੀ ਕੱਟੇ ਨੂੰ ਚੁੰਘਾਤਾ। ਚਲੋ ਜੀ, ਮੈਂ ਸੀਖਾਂ ਡੱਬੀ ਚੱਕ ਲਿਆਵਾਂ ਉੱਪਰੋਂ।
ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਨੇ ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ ਤੇ ਪਾਣੀ ਵਗੈਰਾ ਵੀ ਪਿਲਾਤਾ ਤੇ ਕੱਖ ਵਗੈਰਾ ਸਾਰਾ ਕੁਝ ਨਿਬੜ ਗਿਆ ਆਪਣਾ ਤੇ ਇੱਧਰ ਧੂਣੀ ਕਰਤੀ। ਇੱਧਰ ਖੜਾ ਆਪਣਾ ਬੁੱਧੂ ਰਾਮ ਤੇ ਇੱਧਰ ਪਿਆ ਜਸਕਰਨ। ਜਸਕਰਨ, ਇੱਧਰ ਨੂੰ ਕਰੀ। ਜਸਕਰਨ ਮੇਲਾ ਦੇਖ ਕੇ ਨਾ ਬਿਮਾਰ ਹੋ ਗਿਆ। ਇਹਨੇ ਮੇਲਾ ਜ਼ਿਆਦਾ ਖਾ ਲਿਆ ਥੋੜਾ ਜਿਹਾ ਤੇ ਸਵੇਰ ਦਾ ਹੀ ਨਹੀਂ, ਰਾਤ ਦਾ ਹੀ।
ਮੇਲਾ ਜ਼ਿਆਦਾ ਖਾ ਲਿਆ।
ਹਾਂ, ਮੇਲੇ 'ਚ ਜ਼ਿਆਦਾ ਖਾ ਲਿਆ। ਰਾਤ ਦਾ ਹੀ 1, 1:30 ਵਜੇ ਦਾ ਬਿਮਾਰ ਹੈ ਇਹ। ਲੈਟਰੀਨਾਂ, ਉਲਟੀਆਂ ਬਸ ਇੰਨੀਆਂ ਲੱਗੀਆਂ ਪਈਆਂ ਸੀ ਇਹਨੂੰ। ਅੱਜ ਇਹ ਸਕੂਲ ਵੀ ਨਹੀਂ ਗਿਆ ਸਾਰੀ ਦਿਹਾੜੀ, ਤਾਂ ਹੀ ਦਿਨ 'ਚ ਮੇਰੇ ਤੋਂ ਕੋਈ ਵਲੌਗ ਨਹੀਂ ਸ਼ੂਟ ਹੋਇਆ। ਬਸ ਇਹਦੇ ਆਲੇ ਦੁਆਲੇ ਫਿਰੀ ਗਈ। ਫਿਰ ਜਿਹੜੇ ਕੱਪੜੇ ਸੀਗੇ ਡੇਲੀ ਵਾਲੇ ਉਹ ਧੋਤੇ, ਹਾਲੇ ਨਵੇਂ ਪਏ ਨੇ ਉੱਕਣੇ, ਉਹ ਕੱਲ੍ਹ ਨੂੰ ਦੇਖੂੰਗੀ। ਤੇ ਸਾਰਾ ਬਸ ਅੱਜ ਤਾਂ ਇਹਦੇ ਦੁਆਲੇ ਰਹੀ ਆ। ਫਿਰ ਵਿਚਾਰੇ ਦੇ ਟੀਕਾ ਲੱਗਿਆ, ਦਵਾਈ ਲਿਆਂਦੀ ਇਹਨੂੰ ਤੇ ਹੁਣ ਪਿਆ ਏ। ਹੁਣ ਵੀ ਹਾਲੇ ਸਹੀ ਨਹੀਂ ਗਾ, ਜਦੋਂ ਖਾ ਲੈਂਦਾ ਹੈ ਨਾ, ਉਹ ਸਾਰੇ ਫੇਰ ਨਿਕਲ ਜਾਂਦਾ ਇਹਦੇ। ਤੇ ਮੈਂ ਇਹਨੂੰ ਕਹਿੰਦੀ ਰਹੀ ਹਾਂ ਵੀ ਤੂੰ ਨਾ ਖਾ ਇੰਨਾ, ਬਸ ਖਾ ਹੀ ਗਿਆ ਇਹ ਮੇਲੇ ਦੇ ਵਿੱਚੋਂ। ਤੇ ਚਲੋ ਠੀਕ ਹੋ ਜਾਊਗਾ। ਦਵਾਈ ਲਿਆਂਦੀ ਹੋਈ, ਟੀਕਾ ਲਵਾਇਆ ਹੋਇਆ। ਤੇ ਨਾ ਦੇਖੋ, ਸਾਡੀ ਇਹ ਝੋਟੀ ਇੰਨਾ ਕਰਦੀ ਆ ਕੱਟੇ ਦਾ ਬਹੁਤ ਜ਼ਿਆਦਾ, ਗੇੜੇ ਤੇ ਗੇੜਾ ਬੰਨਿਆ ਪਿਆ ਇਹਨੇ। ਹੁਣ ਮੈਂ ਕੱਟਾ ਉੱਧਰ ਬੰਨ੍ਹਤਾ, ਹੁਣ ਹਾਕਾਂ ਮਾਰੀ ਜਾਂਦੀ ਆ ਨਾ। ਤੇ ਮੈਂ ਨਾ ਤੁਹਾਨੂੰ ਉਹ ਦਿਖਾਉਣੇ ਸੀ, ਆਹ ਦੇਖੋ ਕਿਵੇਂ ਬੈਠੇ ਨੇ ਚੜ੍ਹੇ ਪੌੜੀਆਂ ਦੇ ਵਿੱਚ। ਹੁਣ ਤਾਂ ਇਕੱਠੇ ਹੋ ਗਏ, ਪਹਿਲਾਂ ਇਕੱਲੇ ਇਕੱਲੇ ਸਟੈਪ ਤੇ ਬੈਠੇ ਸੀ ਸਾਰੇ, ਥੱਲੇ ਤੋਂ ਲੈ ਕੇ ਉੱਤੇ ਤੱਕ। ਹੁਣ ਬਹਿ ਗਏ ਇਕੱਠੇ ਜਿਹੇ ਹੋ ਕੇ। ਖੁੱਡੇ 'ਚ ਵੜ ਜਾਓ ਹੁਣ। ਦੇਖ ਕਿਵੇਂ ਬੈਠੇ ਨੇ, ਸਾਰੀ ਦਿਹਾੜੀ ਫਿਰੀ ਜਾਂਦੇ ਨੇ, ਖੁੱਡੇ 'ਚ ਵੀ ਨਹੀਂ ਬੰਦ ਹੁੰਦੇ ਹੈਗੇ, ਜੇ ਕੇਰਾਂ ਖੋਲ੍ਹ ਦੇ ਇਹਨਾਂ ਨੂੰ, ਬਹੁਤ ਔਖੇ ਬੰਦ ਹੁੰਦੇ ਨੇ। ਹੁਣ ਬਸ ਆਪਣੇ ਆਪ ਵੜ ਜਾਣਗੇ, ਹਨੇਰਾ ਹੋਣ ਲੱਗ ਗਿਆ ਨਾ, ਹੁਣ ਵੜਨਗੇ ਇਹ। ਤੇ ਉੱਤਰ ਨਹੀਂ ਰਹੇ ਹੈਗੇ। ਚਲੋ ਥੱਲੇ ਚਲੋ, ਚਲੋ, ਆਪੇ ਵੜਨਗੇ ਹੁਣ। ਤੇ ਬਸ ਚੱਲਦੀ ਹਾਂ ਹੁਣ ਮੈਂ ਵੀ ਉੱਪਰ ਨੂੰ, ਜਾ ਕੇ ਦੇਖਾਂ, ਹੋਰ ਕੰਮ ਕਾਰ ਕਰਾਂ। ਇਹਨਾਂ ਦਾ ਤਾਂ ਨਿਬੜ ਗਿਆ, ਥੋੜ੍ਹਾ ਜਿਹਾ ਧੂੰਆਂ ਹੋਰ ਤੇਜ਼ ਕਰਦਾ। ਬਸ ਹੁਣ ਇਹਨੇ ਇੱਦਾਂ ਹੀ ਗੇੜੇ ਕੱਢੀ ਜਾਣੇ, ਜਿੰਨਾ ਚਿਰ ਬੈੜੀ ਨਹੀਂ ਬਹਿੰਦੀ ਹੈਗੀ, ਇਹਨੂੰ ਕੱਟਾ ਦਿਖਣ ਨਹੀਂ ਲੱਗਦਾ ਹੈਗਾ, ਇੰਨਾ ਚਿਰ ਇਹਨੇ ਗੇੜੇ ਕੱਢੀ ਜਾਣੇ ਨੇ। ਬਾਹਲਾ ਕਰਦੀ ਆ ਕੱਟੇ ਦਾ। ਚਲੋ ਚੱਲਦੇ ਹਾਂ ਆਪਾਂ ਉੱਪਰ ਨੂੰ।